ਬਸ ਓ ਬੱਚੇ, ਦੇਖ ਤੇਰੀ ਮਾਂ ਆਈ ਆ ਪੁੱਤ ਵੇ।
ਮਾਂ-ਬਾਪ ਆਪਣੇ ਧੀਆਂ ਪੁੱਤਾਂ ਨੂੰ ਬੜੇ ਹੀ ਸ਼ੌਂਕ ਅਤੇ ਚਾਵਾਂ ਦੇ ਨਾਲ ਵਿਦੇਸ਼ ਦੇ ਵਿੱਚ ਪੂਰੀ ਤਿਆਰੀ ਕਰਕੇ ਭੇਜ ਦਿੰਦੇ ਨੇ, ਲੱਖਾਂ ਹਜ਼ਾਰਾਂ ਰੁਪਇਆ ਲਗਾ ਦਿੰਦੇ ਨੇ ਅਤੇ ਉਹਨਾਂ ਨੂੰ ਉਮੀਦ ਹੁੰਦੀ ਹੈ ਕਿ ਸਾਡਾ ਬੱਚਾ ਭਵਿੱਖ ਦੇ ਵਿੱਚ ਆਪਣਾ ਵਧੀਆ ਗੁਜ਼ਾਰਾ ਕਰ ਸਕੇਗਾ। ਪਰ ਮਹਿਜ਼ ਵੀਹ ਸਾਲ ਦੀ ਉਮਰ ਦੇ ਵਿੱਚ ਇੱਕ ਵਿਦਿਆਰਥਣ ਜੋ ਕਿ ਵਿਦੇਸ਼ ਦੇ ਵਿੱਚ ਰਹਿ ਰਹੀ ਸੀ, ਉੱਥੇ ਹੀ ਉਸ ਦੀ ਜਾਨ ਜਾਣ ਦੀ ਦੁਖਦ ਖਬਰ ਸਾਹਮਣੇ ਆਈ ਅਤੇ ਹੁਣ ਜਦੋਂ ਉਸ ਦੀ ਮ੍ਰਿਤਕ ਦੇਹ ਉਸ ਦੇ ਘਰ ਪਹੁੰਚੀ ਤਾਂ ਮਾਂ-ਬਾਪ ਦੇ ਰੋਂਦਿਆਂ ਦੇ ਹਾਲਾਤ ਦੇਖੇ ਨਹੀਂ ਜਾਂਦੇ ਸਨ। ਮਾਂ ਇਹ ਦੁਹਾਈਆਂ ਪਾ ਪਾ ਕੇ ਆਪਣੀ ਜਵਾਨ ਧੀ ਨੂੰ ਉਠਾਉਣ ਦੀ ਕੋਸ਼ਿਸ਼ ਕਰ ਰਹੀ ਸੀ ਕਿ ਤੇਰੀ ਮਾਂ ਤੈਨੂੰ ਬੁਲਾ ਰਹੀ ਹੈ। ਆਪਣੀ ਮਾਂ ਦੇ ਆਵਾਜ਼ ਦੇਣ ਤੇ ਹੀ ਧੀ ਉੱਠ ਪਵੇ, ਇਹ ਸੋਚਦੀ ਸੋਚਦੀ ਉਹ ਰੋਣ ਲੱਗ ਪੈਂਦੀ। ਪਿਤਾ ਦਾ ਵੀ ਇਹੋ ਹਾਲ ਸੀ ਕਿ ਉਹ ਆਪਣੀ ਧੀ ਦੀ ਹਾਲਤ ਨੂੰ ਦੇਖ ਨਹੀਂ ਸਕਿਆ ਅਤੇ ਅੱਖਾਂ ਦੇ ਵਿੱਚ ਹੰਝੂ ਲੈ ਕੇ ਇਸ ਮੰਦਭਾਗੇ ਭਾਣੇ ਨੂੰ ਕਿਸ ਤਰ੍ਹਾਂ ਸਹਾਰ ਰਿਹਾ ਹੈ, ਇਸ ਬਾਬਤ ਉਹਨਾਂ ਦੇ ਰਿਸ਼ਤੇਦਾਰਾਂ ਦੇ ਨਾਲ ਗੱਲਬਾਤ ਕੀਤੀ ਗਈ।
ਸਾਡੀ ਬੇਟੀ ਪਰਨੀਤ ਕੌਰ ਜਿਹੜੀ ਪਿਛਲੇ ਸਮੇਂ ਕੈਨੇਡਾ ਗਈ ਛੇ ਕੁ ਮਹੀਨੇ ਪਹਿਲਾਂ, ਉੱਥੇ ਥੋੜ੍ਹੀ ਜਿਹੀ ਬਿਮਾਰੀ ਦੇ ਨਾਲ ਉਸ ਦੀ ਮੌਤ ਹੋਈ ਪਿਛਲੀ ਪੱਚੀ ਚੌਵੀ ਤਰੀਕ ਨੂੰ। ਅੱਜ ਉਸ ਦੀ ਡੈੱਡ ਬੋਡੀ ਆਈ ਹੈ। ਪਿੰਡ ਵਿੱਚ ਸਾਡੇ ਵਿੱਚ ਬਹੁਤ ਸੋਗ ਹੈ, ਬੜਾ ਦੁੱਖ ਤੇ ਨਾਲ ਅਸੀਂ ਸਾਰੇ ਇੱਥੇ ਇਕੱਤਰ ਹੋਏ ਹਾਂ। ਬੜਾ ਸਹਿ ਤੇ ਕਹਿ ਕਸ਼ਟ ਹੈ ਸਰਦਾਰ ਸਰਬੀਰ ਸਿੰਘ ਸੱਤੀ ਉਹਨਾਂ ਦੀ, ਜਿਹਨਾਂ ਦੀ ਬੇਟੀ ਆ, ਉਹਨਾਂ ਦੇ ਪਰਿਵਾਰ ਤੇ, ਗੁਰਵੀਰ ਸਿੰਘ ਉਹਨਾਂ ਦੇ, ਸਿਕੰਦਰ ਸਿੰਘ, ਤਿੰਨੇ ਭਰਾਵਾਂ ਤੇ ਬੜਾ ਦੁੱਖ ਆਇਆ ਜਿਸ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਕਹਿਣ ਨੂੰ ਕੋਈ ਲਫ਼ਜ਼ ਨਹੀਂ ਹੈਗੇ ਕਿ ਪਰਿਵਾਰ ਇੰਨੇ ਸੰਕਟ ਦੇ ਵਿੱਚ ਹੈ।
ਪਰਿਵਾਰ ਦੇ ਹਾਲਾਤ?
ਪਰਿਵਾਰ ਦੇ ਹਾਲਾਤ ਬਹੁਤ ਚੰਗਾ ਪਰਿਵਾਰ ਹੈ ਜੀ, ਵਧੀਆ ਜ਼ਮੀਨ ਜਾਇਦਾਦ ਹੈ, ਬਰਸਰੇ ਜਾਇਦਾਦ ਨੇ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ। ਬੱਚੀ ਪੜ੍ਹਾਈ ਵਾਸਤੇ ਗਈ ਸੀ। ਇੱਕ ਬੱਚੀ ਇਹਨਾਂ ਦੀ ਗੁਰਬੀਰ ਸਿੰਘ ਦੀ ਵੀ ਪਹਿਲਾਂ ਗਈ ਹੈ, ਚਾਰ ਦਿਨ ਦਾ ਦੋਨੇ ਭੈਣਾਂ ਦਾ ਫਰਕ ਹੈ ਜਾਣ ਦਾ। ਉੱਥੇ ਇਹਨਾਂ ਦੇ ਹੋਰ ਵੀ ਰਿਲੇਟਿਵ ਸੀਗੇ ਤੇ ਲੇਕਿਨ ਜੋ ਪਰਮਾਤਮਾ ਨੂੰ ਮਨਜ਼ੂਰ ਹੈ ਉਹੀ ਹੋਣਾ ਜੀ। ਸੋ ਪਰਿਵਾਰ ਨੇ ਆਪਦਾ ਚੰਗਾ ਖਰਚਾ ਕਰਕੇ ਪਹਿਲਾਂ ਬੱਚੀ ਨੂੰ ਭੇਜਿਆ, ਫਿਰ ਵੀ ਬਹੁਤ ਮਤਲਬ ਜਿਹੜਾ ਹੈ ਆਰਥਿਕ ਤੌਰ ਤੇ ਵੀ ਨੁਕਸਾਨ, ਪਰ ਪਰਿਵਾਰਕ ਤੌਰ ਤੇ ਜਿਹੜਾ ਬੱਚੇ ਦਾ ਜਾਣਾ ਹੈ ਨਾ, ਇਹ ਕਦੇ ਘਾਟਾ ਪੂਰਾ ਨਹੀਂ ਹੋ ਸਕਦਾ ਜੀ।
ਅਟਵਾਲ ਸਾਹਿਬ, ਜਿਹੜੀ ਇਹ ਘਟਨਾ ਹੋਈ ਹੈ, ਬੜੀ ਮੰਦਭਾਗੀ ਘਟਨਾ ਹੈ। ਇਸ ਬਾਰੇ ਕੁਛ ਕਹਿਣ ਨੂੰ ਕੋਈ ਸ਼ਬਦ ਹੀ ਹੈ ਨਹੀਂ। ਬੜੀ ਛੋਟੀ ਉਮਰ 'ਚ ਬੱਚੀ ਦਾ ਇਸ ਤਰ੍ਹਾਂ ਚਲੇ ਜਾਣਾ ਪਰਿਵਾਰ ਵਾਸਤੇ, ਸਾਰੇ ਨਗਰ ਵਾਸਤੇ ਬੜੀ ਦੁਖੀ ਖਬਰ ਹੈ ਇਹ। ਇਸ ਖਬਰ ਨੇ ਮਨ ਨੂੰ ਝੰਜੋੜ ਕੇ ਰੱਖਤਾ ਹੈ। ਨਾਲ ਨਾਲ ਮੈਂ ਇਹ ਵੀ ਕਹੂੰਗਾ ਵੀ ਸਰਕਾਰਾਂ ਨੂੰ ਵੀ ਉਪਰਾਲਾ ਕਰਨਾ ਚਾਹੀਦਾ ਵੀ ਆਪਣਾ ਧੀ ਪੁੱਤ ਜਿਹੜਾ ਹੈਗਾ ਉਹ ਇੱਥੇ ਹੀ ਰਵੇ, ਬਾਹਰ ਜਾਣ ਦੀ ਉਹਨੂੰ ਲੋੜ ਨਾ ਪਵੇ। ਇੱਥੇ ਰੁਜ਼ਗਾਰ ਆਪਾਂ ਨੂੰ ਮਤਲਬ ਦੇਣਾ ਚਾਹੀਦਾ ਬੱਚਿਆਂ ਨੂੰ। ਅਖੀਰ 'ਚ ਆਪਣੇ ਬੱਚੇ ਇੱਥੋਂ ਜਾਂਦੇ ਤਾਂ ਰੁਜ਼ਗਾਰ ਵਾਸਤੇ ਹੀ ਹੈ, ਪੜ੍ਹਨ ਵਾਸਤੇ ਹੀ ਹੈ। ਸੋ ਸਾਰੀ ਸਰਕਾਰਾਂ ਕੋਈ ਵੀ ਹੋਣ, ਉਹਨਾਂ ਨੂੰ ਉਪਰਾਲਾ ਕਰਨਾ ਚਾਹੀਦਾ ਵੀ ਇੱਥੇ ਬੱਚਿਆਂ ਦੀ ਸੇਫਟੀ ਹੋਵੇ, ਇੱਥੇ ਬੱਚੇ ਪੜ੍ਹਨ, ਇੱਥੇ ਰੁਜ਼ਗਾਰ ਕਰਨ। ਸੋ ਬਹੁਤਾ ਕੁਛ ਤਾਂ ਨਹੀਂ ਕਹਿਣਾ ਚਾਹੁੰਦਾ ਮੈਂ, ਪਰ ਪਰਮਾਤਮਾ ਅੱਗੇ, ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਪਰਿਵਾਰ ਨੂੰ ਬਲ ਬਖਸ਼ਣ ਅਤੇ ਭਾਣਾ ਮੰਨਣ ਦਾ ਬਸ ਤਾਕਤ ਬਖਸ਼ਣ। ਦੇਖੀ ਨਹੀਂ ਜਾਂਦੇ ਹਾਲਾਤ ਜਿਹੜੇ ਉਹਨਾਂ ਦੇ ਪਰਿਵਾਰ ਦੇ ਨੇ। ਇੰਨਾ ਛੋਟਾ ਜਿਹਾ ਫੁੱਲ ਹੱਥੋਂ ਚਲੇ ਜਾਣਾ ਬਹੁਤ ਹੀ ਮੰਦਭਾਗੀ ਚੀਜ਼ ਹੈ।
ਕਿੰਨਾ ਚਿਰ ਹੋ ਗਿਆ ਸੀਗਾ ਬਾਈ ਗਿਆ ਨੂੰ ਉਹਨੂੰ?
ਇਹ ਸੱਤ ਮਹੀਨੇ ਹੋ ਗਏ ਸੀ।
ਅੱਛਾ, ਪਿਛਲੇ ਸਾਲ ਗਏ ਸੀ, ਇਸੇ ਸਾਲ ਦੇ ਕਿਹੜੇ ਮਹੀਨੇ?
ਨਹੀਂ, ਇਸ ਸਾਲ ਅਠਾਈ ਅਪ੍ਰੈਲ ਨੂੰ।
ਕੀ ਘਟਨਾ ਹੋਈ ਜਦੋਂ ਪਤਾ ਲੱਗਿਆ ਵੀ ਕਿਵੇਂ ਮੌਤ ਹੋਈ ਹੈ?
ਸਾਨੂੰ ਤਾਂ ਆਫੀਸਰ ਦਾ ਹੀ ਫੋਨ ਆਇਆ ਜੀ ਉੱਧਰੋਂ, ਪੁਲਿਸ ਆਫੀਸਰ ਦਾ ਹੀ।
ਅੱਛਾ ਜੀ।
ਤੇ ਪਹਿਲਾਂ ਤਾਂ ਸਾਨੂੰ ਵੀ ਯਕੀਨ ਨਾ ਹੋਇਆ ਕੁਛ ਵੀ। ਫਿਰ ਉਹਨਾਂ ਤੋਂ ਟਰਾਂਸਲੇਟਰ ਲੈ ਕੇ ਉਹਨਾਂ ਨਾਲ ਗੱਲ ਕਰੀ ਸੀਗੀ।
ਹੂੰ।
ਫਿਰ ਉਹਨਾਂ ਨੇ ਦੱਸਿਆ ਵੀ ਤੁਹਾਡੀ ਬੇਟੀ ਵੀ ਐਕਸਪਾਇਰ ਹੋ ਗਈ।
ਓਹੋ, ਕਿਵੇਂ ਮਤਲਬ ਕੋਈ ਅਹ, ਕਾਰਨ ਕੀ ਹੋਇਆ?
ਕਾਰਨ ਤੋਂ ਬਾਅਦ ਜੀ ਉਸ ਟਾਈਮ ਤਾਂ ਉਹਨਾਂ ਨੇ ਕੁਛ ਨਹੀਂ ਦੱਸਿਆ ਸੀ। ਉਹ ਕਹਿੰਦੇ ਮੈਂ ਟਰਾਂਸਲੇਟਰ ਹੈਗਾ ਤੇ ਮੈਂ ਕੋਈ ਆਫੀਸਰ ਨਹੀਂ ਹੈਗਾ, ਵੀ ਜਿੰਨੀ ਗੱਲ ਮੈਨੂੰ ਦੱਸੀ ਗਈ ਹੈ ਮੈਂ ਤੁਹਾਨੂੰ ਦੱਸਤੀ।
ਹੂੰ। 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 ਹੂੰ।
ਤੇ ਉਹਦੇ ਬਾਅਦ ਜਦੋਂ ਫਿਊਨਰਲ ਹੋਮ ਦੇ ਵਿੱਚ ਰੱਖੀ ਗਈ ਹੈਗੀ ਮੈਡੀਕਲ ਹੋਣ ਤੋਂ ਬਾਅਦ, ਉੱਥੇ ਵੀ ਆਕਸੀਜਨ ਦਾ ਲੈਵਲ ਜ਼ਿਆਦਾ ਹੋ ਗਿਆ।
ਹੂੰ। ਅੱਛਾ।
ਉਹ ਮਾਮਾ ਜੀ ਹੁਣੀ ਗਏ ਸੀ ਉੱਥੇ, ਉਹਨਾਂ ਦੇ ਸਾਰੇ ਪਰਿਵਾਰ ਉਹ ਗਏ ਸੀਗੇ, ਇਸ਼ਨਾਨ ਵਗੈਰਾ ਕਰਾ ਕੇ ਸਾਰਾ ਕੁਛ ਉਹ ਕਰਕੇ ਆਏ ਨੇ ਤਾਂ ਫਿਰ ਉਹਨਾਂ ਨੇ ਦੱਸਿਆ ਸੀ ਵੀ ਸਾਨੂੰ ਉਹਨਾਂ ਨੇ ਮੈਡੀਕਲ ਦੀ ਰਿਪੋਰਟ ਉੱਤੇ ਉਹ ਕਹਿੰਦੇ ਵੀ ਆਕਸੀਜਨ ਦਾ ਲੈਵਲ ਡਾਊਨ ਹੋ ਗਿਆ, ਸਰੀਰ
ਹੂੰ। ਹੂੰ। ਤੁਹਾਡੇ ਨਾਲ ਲਾਸਟ ਟਾਈਮ ਕਦੋਂ ਗੱਲ ਹੋਈ ਇਹਨਾਂ ਨਾਲ?
ਖਤਮ ਹੋ ਗਿਆ। ਆਫਿਸਰ ਦੇ ਫੋਨ ਆਉਣ ਤੋਂ ਹੋਈ ਸੀ ਸਾਡੀ ਛੱਤੀ ਘੰਟੇ ਪਹਿਲਾਂ ਗੱਲ ਹੋਈ ਸੀ ਅਤੇ ਚੌਵੀ ਘੰਟੇ ਪਹਿਲਾਂ ਮੈਸੇਜ ਆਇਆ ਸੀ।
ਹੂੰ। ਹੂੰ। ਤੇ ਕੋਈ ਗੱਲ ਹੋਈ, ਕੋਈ ਉਹਨਾਂ ਨੇ ਦੱਸਿਆ ਨਹੀਂ ਕਿ ਮੈਂ ਬਿਮਾਰ ਆ ਜਾਂ?
ਹਾਂ, ਇਹ ਦੱਸਿਆ ਤੇ ਉਹਨੇ ਵੀ ਮੈਨੂੰ ਬੁਖਾਰ ਵਗੈਰਾ ਵੀ ਵੋਮਟਿੰਗ ਹੋ ਗਈ ਸੀਗੀ, ਵੀ ਪਰ ਮੈਂ ਹੁਣ ਠੀਕ ਆ।
ਹੂੰ।
ਉਹਨੇ ਐ ਨਹੀਂ ਸੀਗਾ ਵੀ ਮੈਨੂੰ ਹੈਗੀ ਆ ਪ੍ਰੋਬਲਮ। ਉਹਨੇ ਕਿਹਾ ਸੀ ਮੈਨੂੰ ਵੋਮਟਿੰਗ ਹੋ ਗਈ ਸੀ ਵੀ ਵੀ ਮੈਨੂੰ ਹੁਣ ਮੇਰੇ ਪਚ ਗਿਆ ਸਾਰਾ ਕੁਛ, ਮੈਂ ਠੀਕ ਹਾਂ।
ਹੂੰ। ਹੂੰ। ਹੂੰ।
ਕੀ ਲੱਗਦਾ ਜਿਵੇਂ ਹੁਣ ਉਰੇ ਆਪਾਂ ਇੰਨੇ ਕੁ ਕੋਈ ਬਿਮਾਰ ਹੋ ਜਾਂਦਾ, ਕੋਈ ਐਸੀ ਐਡੀ ਵੱਡੀ ਗੱਲ ਤਾਂ ਹੁੰਦੀ ਨਹੀਂ ਹੈਗੀ ਵੀ ਕਿੰਨਾ।
ਇਹੀ ਬਸ ਉਹ ਬੱਚੇ ਨੇ ਸੋਚਿਆ ਜੀ, ਨਹੀਂ ਤਾਂ ਜਿਵੇਂ ਅਸੀਂ ਕਿਹਾ ਸੀਗਾ ਵੀ ਚਲੋ ਤੁਸੀਂ ਬੱਚੇ ਉੱਧਰ ਤਾਇਆ ਜੀ ਹੁਣੀ ਉਹਨੇ ਰਹਿੰਦੇ ਨੇ ਵੀ ਉਹਨਾਂ ਕੋਲ ਚਲੇ ਜਾਓ, ਜਾਂ ਚਾਚਾ ਜੀ ਰਹਿੰਦੇ ਨੇ ਉਹਦੇ ਉੱਥੇ ਚਲੇ ਜਾਓ।
ਹੂੰ ਹੂੰ ਹੂੰ
ਇਹੀ ਸਰਸਰੀ ਉਹ ਕਰਕੇ ਬੱਚਾ ਜਿਵੇਂ ਇੱਧਰ ਵੀ ਆਪਾਂ ਕਹਿੰਦੇ ਬੁਖਾਰ ਹੋ ਗਿਆ, ਚਲੋ ਠੀਕ ਹੋ ਗਏ ਉਹਨਾਂ।
ਹੂੰ ਹੂੰ। ਕੋਈ ਸਿਹਤ ਸਹੂਲਤਾਂ ਦੀ ਘਾਟ ਆ ਉੱਧਰ ਜਾਂ ਕੀ, ਇਹ ਕੋਈ ਐਸੀ ਗੱਲ?
ਸੁਣਦੇ ਹਾਂ ਵੀਰ ਜੀ, ਗਏ ਤਾਂ ਨਹੀਂ ਹੈਗੇ।
ਹੂੰ। ਕਿਉਂਕਿ ਜੇ ਇੱਥੇ ਆਪਾਂ ਦੇਖਦੇ ਹਾਂ ਐਡੀ ਛੇਤੀ ਤਾਂ ਇਸ ਤਰ੍ਹਾਂ ਦੀ ਘਟਨਾ ਨਹੀਂ ਵਾਪਰਦੀ।
ਐਂ ਵੀ ਕੋਈ ਚੀਜ਼ਾਂ ਇੱਧਰ ਚੰਗੀਆਂ ਨੇ, ਕੁਛ ਉੱਧਰ ਚੰਗੀਆਂ ਨੇ।
ਉੱਥੋਂ ਦੀ ਸਰਕਾਰ ਦਾ ਜਾਂ ਹੋਰ ਕਿਸ ਤਰ੍ਹਾਂ ਦਾ ਰਿਹਾ ਜਦੋਂ ਆਪਾਂ ਨੂੰ ਇੱਧਰ ਇਹਦੀ ਬੇਟੀ ਦੀ ਡੈੱਡ ਬੋਡੀ ਲਿਆਉਣੀ ਪਈ ਜਾਂ ਕਿਵੇਂ?
ਨਹੀਂ, ਸਰਕਾਰ ਨਾਲ ਤਾਂ ਨਹੀਂ ਕੋਈ ਆਪਣਾ ਜ਼ਿਆਦਾ ਕੋਈ ਰਾਬਤਾ ਹੋਇਆ, ਲੇਕਿਨ ਉੱਧਰ ਉਹ ਸੀਗੇ ਆਪਣੇ ਰਿਲੇਟਿਵ ਵੀ ਸੀਗੇ ਅਤੇ ਅੱਗੇ ਉੱਥੇ ਕਲੇ ਅਵਤਾਰ ਸਿੰਘ ਕਲੇਰ ਨੇ, ਕਲੇਰ ਬਿਲਡਰਸ ਵਾਲੇ, ਉਹਨਾਂ ਨੇ ਜਿਸ ਹੰਡਰਡ ਪਰਸੈਂਟ ਹੈਲਪ ਕਰੀ ਹੈ ਜੀ।
ਹੂੰ।
ਹਰ
ਕੋਈ ਸਮਾਜ ਸੇਵੀ ਸੰਸਥਾ ਉਹਨਾਂ ਦੀ ਹੈ ਜਾਂ ਕੀ?
ਨਹੀਂ, ਉਹਨਾਂ ਨੇ ਕੋਈ ਸਾਨੂੰ ਔਰਗਨਾਈਜੇਸ਼ਨ ਵਗੈਰਾ ਉਹਨਾਂ ਨੇ ਕਿਹਾ ਵੀ ਔਰਗਨਾਈਜੇਸ਼ਨ ਸਾਡੀ, ਕੋਈ ਨਾਂ ਵਗੈਰਾ ਕੋਈ ਨਹੀਂ ਦੱਸਿਆ ਉਹਨਾਂ ਨੇ ਵੀ।
ਠੀਕ ਹੈ, ਠੀਕ
ਗੁਰਦੁਆਰਾ ਸਾਹਿਬ ਦਸ਼ਮੇਸ਼ ਗੁਰਦੁਆਰਾ ਸਾਹਿਬ ਅਤੇ ਉੱਥੇ ਹੋਰ ਗੁਰਦੁਆਰਾ ਸਾਹਿਬ ਨੇ ਉਹਨਾਂ ਨੇ ਇਕੱਠੇ ਹੋ ਕੇ ਉਹ ਕਰਿਆ ਜੀ।
ਠੀਕ ਹੈ।
ਕਮੇਟੀ ਨੇ ਉਹਨਾਂ ਨੇ ਸੇਵਾ ਲਾਈ ਉਹਨਾਂ ਨੂੰ, ਉਹਨਾਂ ਨੇ ਸੇਵਾ ਲੈ ਲਈ।
ਕੀ ਸੁਪਨਾ ਸੀਗਾ ਬੇਟੀ ਦਾ ਕਿ ਮੈਂ ਉੱਚ ਜਿਹੜੀ ਪੜ੍ਹਾਈ ਕਰਨ ਗਏ, ਉਹ ਉੱਚ ਵਿੱਦਿਆ ਹਾਸਲ ਕਰਨ ਦੇ ਲਈ, ਉਸ ਤੋਂ ਬਾਅਦ ਕਿਸ ਤਰ੍ਹਾਂ ਦੇ ਸੁਪਨੇ ਸੀ?
ਆਪਣਾ ਤਾਂ ਜੀ ਬੱਚਾ ਖੁਸ਼ ਇੰਨਾ ਸੀਗਾ, ਦੱਸ ਹੀ ਨਹੀਂ ਸਕਦੇ ਜੀ ਅਸੀਂ ਵੀ। ਜਦੋਂ ਤਕਰੀਬਨ ਦਸਵੀਂ 'ਚ ਹੋਇਆ ਉਦੋਂ ਤੋਂ ਕੁਛ ਤਾਂ ਆਲੇ ਦੁਆਲੇ ਦਾ ਵੀ ਕਰੇਜ਼ ਹੈਗਾ ਅਤੇ ਬੱਚਿਆਂ ਨੂੰ ਦੇਖੋ ਦੇਖੀ ਵੀ ਕੁਛ ਉਹਦਾ ਮਨ ਵੀ ਹੈਗਾ ਵੀ ਮੈਂ ਜਾਊਂਗਾ।
ਹੂੰ
ਸਾਡੇ ਮਾਮਾ ਜੀ ਮਾਮੀ ਜੀ ਆਏ ਸੀਗੇ, ਉੱਧਰੋਂ ਹੀ ਆਏ ਸੀਗੇ। ਉਹ ਜਦੋਂ ਆਏ ਕਹਿੰਦੇ ਇਹਨੂੰ ਤਾਂ ਅਸੀਂ ਉੱਥੇ ਲੈ ਜਾਂਗੇ। ਕਹਿੰਦੇ ਮੰਮੀ ਜੀ ਮੈਂ ਆਊਂਗਾ ਤੁਹਾਡੇ ਕੋਲ।
ਹੂੰ।